ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਚੌਦਾਂ ਤੋਂ ਪੰਦਰਾਂ ਆਗੂ ਚੰਡੀਗੜ੍ਹ ਆਉਂਦੇ ਨੇ ਔਰ ਬੈਠਕ ਆ ਜਿਹੜੀ ਉਹ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਅੱਜ ਮੁੜ ਤੋਂ ਤੈਅ ਹੋਣੀ ਹੈ। ਪਰ ਚੰਡੀਗੜ੍ਹ ਆਉਣ ਤੇ ਵੀ ਕਿਸਾਨਾਂ ਨੂੰ ਜਿਹੜਾ ਚੰਡੀਗੜ੍ਹ ਪੁਲਿਸ ਨੂੰ ਵੱਲੋਂ ਰੋਕ ਦਿੱਤਾ ਜਾਂਦਾ ਹੈ। ਕਾਫੀ ਤਲਖੀ ਦਾ ਮਾਹੌਲ ਬਣਨ ਵਾਲਾ ਸੀ, ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਹੁਣ ਉਹ ਰੋਕ ਹਟਾ ਦਿੱਤੀ ਗਈ ਹੈ। ਇਸ ਮਾਮਲੇ ਦੇ ਉੱਤੇ ਵੀ ਕਿਸਾਨ ਆਗੂ sarwan singh pandher ਨੇ ਤਿੱਖੀ ਟਿੱਪਣੀ ਕੀਤੀ ਹੈ ਔਰ ਇਹ ਸੱਤਵੇਂ ਦੌਰ ਦੀ ਬੈਠਕ ਹੋਣ ਜਾ ਰਹੀ ਹੈ। ਜੇਕਰ ਅੱਜ ਵਾਲੀ ਬੈਠਕ ਸਿਰੇ ਚੜ੍ਹਦੀ ਹੈ, ਗੱਲਬਾਤ ਹੁੰਦੀ ਹੈ, ਤਾਂ ਕੀ ਸਮਝਿਆ ਜਾਵੇ ਅੱਜ ਮਸਲੇ ਦਾ ਹੱਲ ਨਿਕਲੇਗਾ? ਕਿਉਂਕਿ ਜਦੋਂ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਨੇ, ਕਿਸਾਨਾਂ ਦਾ, ਮਜ਼ਦੂਰਾਂ ਦਾ ਕਾਫੀ ਵੱਡਾ ਨੁਕਸਾਨ ਜਾਨੀ ਤੇ ਮਾਲੀ ਹੁਣ ਤੱਕ ਹੋ ਚੁੱਕਾ ਹੈ। ਸ਼ੁਭਕਰਨ ਜਿਹੜੇ ਉਸ ਨੂੰ ਸਿੱਧੀ ਗੋਲੀ ਵੱਜਦੀ ਹੈ, ਉਸ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਨੂੰ ਸਰਕਾਰ ਦੇ ਉੱਤੇ ਸਵਾਲ ਉੱਠਦੇ ਨੇ। ਹਰਿਆਣਾ ਪੁਲਿਸ ਦੀਆਂ ਰੋਕਾਂ ਦੇ ਉੱਤੇ ਹੁਣ ਤੱਕ ਸਵਾਲ ਉੱਠਦੇ ਰਹੇ ਨੇ। ਇੱਥੋਂ ਤੱਕ ਕਿ ਇੱਕ ਵਾਰੀ ਹਾਈ ਕੋਰਟ ਇਹ ਵੀ ਕਹਿ ਚੁੱਕੀ ਸੀ ਕਿ ਰਸਤਾ ਕਿਸਾਨਾਂ ਨੇ ਨਹੀਂ ਰੋਕਿਆ, ਇਹ ਹਰਿਆਣਾ ਪ੍ਰਸ਼ਾਸਨ ਨੂੰ ਖਾਲੀ ਕਰਨਾ ਚਾਹੀਦਾ, ਪਰ ਉਸ ਫੈਸਲੇ ਨੂੰ ਚੈਲੰਜ ਕੀਤਾ ਗਿਆ ਸੁਪਰੀਮ ਕੋਰਟ ਜਾ ਕੇ। ਉਸ ਫੈਸਲੇ ਦੇ ਉੱਤੇ ਕੋਈ ਅਗਲੀ ਪੱਕੀ ਮੋਹਰ ਨਹੀਂ ਲੱਗਦੀ, ਜਿਸ ਕਰਕੇ ਉਹ ਰੋਕ ਹਾਲੇ ਤੱਕ ਜਾਰੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਤੇ ਆਪਣੀ ਗੱਲ ਮਨਵਾਉਣ ਦੇ ਲਈ, ਮੰਗਾਂ ਮਨਵਾਉਣ ਦੇ ਲਈ, ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣ ਦੇ ਲਈ, ਕਿਸਾਨਾਂ ਮਜ਼ਦੂਰਾਂ ਦੀਆਂ ਹੋਰ ਤਮਾਮ ਮੰਗਾਂ ਮਨਵਾਉਣ ਦੇ ਲਈ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਰੋਕ ਦਿੱਤਾ ਗਿਆ, ਅਸੀਂ ਰਸਤੇ ਨਹੀਂ ਰੋਕੇ। ਹੁਣ ਸੱਤਵੇਂ ਦੌਰ ਦੀ ਬੈਠਕ ਚੰਡੀਗੜ੍ਹ ਮੁੜ ਅੱਜ ਹੋਣ ਜਾ ਰਹੀ ਹੈ। ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਅੱਜ ਯਾਨੀ ਕਿ ਉੱਨੀ ਮਾਰਚ ਨੂੰ ਕੇਂਦਰ ਸਰਕਾਰ ਦੇ ਮੰਤਰੀਆਂ ਤੇ ਕਿਸਾਨਾਂ ਦੇ ਵਿਚਾਲੇ ਸੱਤਵੇਂ ਦੌਰ ਦੀ ਇਹ ਬੈਠਕ ਮੁੜ ਤੋਂ ਕੁਝ ਦੇਰੀ ਵਿੱਚ ਸ਼ੁਰੂ ਹੋ ਜਾਣੀ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਿਹੜੇ ਆਗੂ ਨੇ jagjit singh dallewal, ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਆਗੂ ਨੇ sarwan singh pandher, ਉਹਨਾਂ ਦੀ ਅਗਵਾਈ ਦੇ ਵਿੱਚ ਅਠਾਈ ਕਿਸਾਨ ਨੇਤਾ ਦੱਸੇ ਜਾ ਰਹੇ ਨੇ, ਆਗੂ ਨੇ ਜਿਹੜੇ ਉਹ ਚੰਡੀਗੜ੍ਹ ਪਹੁੰਚ ਚੁੱਕੇ ਨੇ। ਔਰ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਪ੍ਰਹਲਾਦ ਜੋਸ਼ੀ ਤੇ ਪਿਊਸ਼ ਗੋਇਲ ਤੋਂ ਇਲਾਵਾ ਪੰਜਾਬ ਸਰਕਾਰ ਦੀ ਤਰਫੋਂ ਵੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਬੈਠਕ ਤੋਂ ਪਹਿਲਾਂ ਮੋਹਾਲੀ ਤੋਂ ਚੰਡੀਗੜ੍ਹ ਆ ਰਹੇ ਕਿਸਾਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਬਾਰਡਰ ਦੇ ਉੱਤੇ ਫਿਲਹਾਲ ਰੋਕ ਲਿਆ ਸੀ। ਪੁਲਿਸ ਨੇ ਲਗਭਗ ਪੈਂਤੀ ਤੋਂ ਚਾਲੀ ਵਾਹਨ ਨੇ ਜਿਹੜੇ ਉਹ ਅੱਗੇ ਨਹੀਂ ਜਾਣ ਦਿੱਤੇ, ਉਹਨਾਂ ਨੂੰ ਆਗਿਆ ਨਹੀਂ ਦਿੱਤੀ। ਪੁਲਿਸ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਅਧਿਕਾਰੀਆਂ ਤੋਂ ਕਿਸਾਨਾਂ ਨੂੰ ਜਾਣ ਦੇਣ ਦਾ ਕੋਈ ਆਦੇਸ਼ ਨਹੀਂ ਮਿਲਿਆ। ਕਰੀਬ ਅੱਧੇ ਘੰਟੇ ਬਾਅਦ ਕਿਸਾਨਾਂ ਨੂੰ ਜਾਣ ਦਿੱਤਾ ਗਿਆ। ਔਰ ਕਿਸਾਨ ਆਗੂ sarwan singh pandher ਨੇ ਇਸ ਮਾਮਲੇ ਤੇ ਆਖਿਆ ਕਿ ਅਚਾਨਕ ਪੰਜਾਬ ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪੁਲਿਸ ਫੋਰਸ ਵਧਾ ਦਿੱਤੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਡਾ ਜਿਹੜੀ ਸੁਰੱਖਿਆ ਦਾ ਕੰਮ ਹੈ ਉਹ ਪ੍ਰੋਵਾਈਡ ਕਰਨਾ ਹੈ ਔਰ ਸੁਰੱਖਿਆ ਦੇ ਲਈ ਦੇ ਆਧਾਰ ਦੇ ਉੱਤੇ ਹੀ ਜਿਹੜੀ ਹੈ ਇਹ ਸੁਰੱਖਿਆ ਉੱਥੇ ਵਧਾਈ ਗਈ ਹੈ, ਫੋਰਸ ਵਧਾਈ ਗਈ ਹੈ। ਹੁਣ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਸ਼ੁਰੂ ਹੋਣੀ ਹੈ ਉਸ ਦੇ ਵਿੱਚ ਪਤਾ ਲੱਗੇਗਾ ਕਿ ਉਹਨਾਂ ਮੰਗਾਂ ਨੂੰ ਬੂਰ ਪੈਂਦਾ ਕਿ ਨਹੀਂ ਪੈਂਦਾ। sarwan singh pandher ਨੇ ਕਿਹਾ ਕਿ ਇਹ ਹੱਲ ਜ਼ਰੂਰ ਨਿਕਲਣਾ ਚਾਹੀਦਾ। ਮੀਟਿੰਗ ਤੋਂ ਪਹਿਲਾਂ sarwan singh pandher ਕਹਿੰਦੇ ਨੇ ਕਿ ਮੀਟਿੰਗ ਵਿੱਚ ਕੁਝ ਹੱਲ ਨਿਕਲਣਾ ਚਾਹੀਦਾ। ਅੰਦੋਲਨ ਨੂੰ ਚੱਲਦਿਆਂ ਕਾਫੀ ਸਮਾਂ ਹੋ ਗਿਆ। ਸਰਕਾਰ ਦੇ ਅੰਕੜੇ ਦੱਸਦੇ ਨੇ ਕਿ ਪੰਦਰਾਂ ਕਰੋੜ ਕਿਸਾਨ ਪਰਿਵਾਰ ਨੇ ਤੇ ਦੇਸ਼ ਦਾ ਸੱਠ ਫੀਸਦੀ ਹਿੱਸਾ ਆਪਣੀਆਂ ਮੰਗਾਂ ਮੰਗ ਰਿਹਾ, ਤੇ ਫਿਰ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਖਾਸ ਕਰਕੇ ਕਿਸਾਨਾਂ ਨੂੰ ਆਪਣੀ ਫਸਲ ਦੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਮਿਲ ਰਿਹਾ?
ਇਸ ਤੋਂ ਪਹਿਲਾਂ ਅੱਠ ਫਰਵਰੀ ਵੀਹ ਸੌ ਚੌਵੀ ਨੂੰ ਵੀ ਇੱਕ ਮੁਲਾਕਾਤ ਹੋਈ ਸੀ, ਉਸ ਵਿੱਚ ਸਹਿਮਤੀ ਨਹੀਂ ਬਣਦੀ। ਫਿਰ ਬਾਰਾਂ ਫਰਵਰੀ ਵੀਹ ਸੌ ਚੌਵੀ ਨੂੰ ਬੈਠਕ ਹੋਈ ਚੰਡੀਗੜ੍ਹ ਦੇ ਵਿੱਚ ਹੀ, ਪੰਜ ਘੰਟੇ ਉਹ ਮੀਟਿੰਗ ਚੱਲੀ ਸੀ, ਉਸ ਵਿੱਚ ਕੋਈ ਸਹਿਮਤੀ ਨਹੀਂ ਬਣੀ। ਪੰਦਰਾਂ ਫਰਵਰੀ ਨੂੰ ਹੋਈ, ਉਸ ਤੋਂ ਬਾਅਦ ਤਾਂ ਫਿਰ ਇੱਕੀ ਫਰਵਰੀ ਦਾ ਦਿਨ ਕਾਲਾ ਦਿਨ ਆ ਗਿਆ, ਜਦੋਂ ਦਿੱਲੀ ਕੂਚ ਕਰਨਾ ਸੀ ਕਿਸਾਨਾਂ ਨੇ ਦੋਨਾਂ ਬਾਰਡਰਾਂ ਤੋਂ। ਫਿਰ ਉਸ ਦਿਨ ਕਾਫੀ ਤਲਖ ਭਰਿਆ ਮਾਹੌਲ ਹਰਿਆਣਾ ਪ੍ਰਸ਼ਾਸਨ ਨੇ ਬਣਾ ਦਿੱਤਾ ਸੀ ਬਾਰਡਰਾਂ ਤੇ, ਜਿਸ ਕਰਕੇ ਕਾਫੀ ਕਿਸਾਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਵੀ ਹੋਇਆ। ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਗਏ, ਕਿੰਨੀ ਵੱਡੀ ਗਿਣਤੀ ਦੇ ਵਿੱਚ ਜ਼ਖਮੀ ਕੀਤੇ ਗਏ ਕਿਸਾਨ, ਇਹ ਵੀ ਸਾਰੇ ਜਾਣਦੇ ਨੇ। ਉਸ ਤੋਂ ਬਾਅਦ ਫਿਰ ਚੌਦਾਂ ਫਰਵਰੀ ਵੀਹ ਸੌ ਪੱਚੀ ਦੀ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਅਠਾਈ ਕਿਸਾਨ ਆਗੂ ਹਿੱਸਾ ਲੈਂਦੇ ਨੇ। ਫਿਰ ਬਾਈ ਫਰਵਰੀ ਵੀਹ ਸੌ ਪੱਚੀ ਨੂੰ ਤੇ ਹੁਣ ਉੱਨੀ ਮਾਰਚ ਦਾ ਦਿਨ ਆ ਜਿਹੜਾ ਉਹ ਮਿੱਥਿਆ ਗਿਆ ਸੀ ਅੱਜ ਦਾ ਦਿਨ, ਤੇ ਅੱਜ ਬੈਠਕ ਹੋਣ ਜਾ ਰਹੀ ਹੈ। ਦੇਖਦੇ ਹਾਂ ਕਿ ਇਸ ਬੈਠਕ ਦੇ ਵਿੱਚ ਹੱਲ ਨਿਕਲਦਾ ਕਿ ਨਹੀਂ ਨਿਕਲਦਾ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਪੰਜਾਬ ਸਰਕਾਰ ਨੂੰ ਘੇਰਨ ਦੀ ਵੀ ਤਿਆਰੀ ਕੀਤੀ ਹੋਈ ਹੈ ਕਿ ਬਜਟ ਇਜਲਾਸ ਦੇ ਦੌਰਾਨ ਉਹ ਪੈਦਲ ਮਾਰਚ ਕਰਨਗੇ ਔਰ ਉਹ ਚੰਡੀਗੜ੍ਹ ਦੇ ਵਿੱਚ ਚੌਂਤੀ ਸੈਕਟਰ ਤੋਂ ਇਕੱਠੇ ਹੋ ਕੇ ਕਿਸਾਨ ਪੰਜਾਬ ਵਿਧਾਨ ਸਭਾ ਵੱਲ ਵਧਣਗੇ। ਪਰ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਅੱਜ ਤਾਂ ਸਿਰਫ ਬਾਕੀ ਜਥੇਬੰਦੀਆਂ ਜਿਹੜੀਆਂ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਅਗਵਾਈ ਕਰ ਰਹੀਆਂ ਨੇ, ਉਹਨਾਂ ਦੇ ਆਗੂਆਂ ਨੇ ਸਿਰਫ ਮੀਟਿੰਗ ਲਈ ਨਹੀਂ ਆਉਣਾ ਸੀ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ ਬਾਰਡਰਾਂ ਤੇ ਫਿਲਹਾਲ। ਤੇ ਜਦੋਂ ਕਿਸਾਨ ਇੱਕ ਪ੍ਰੋਟੈਸਟ ਦੀ ਕਾਲ ਦੇ ਕੇ ਆ ਰਹੇ ਨੇ ਸੰਯੁਕਤ ਕਿਸਾਨ ਮੋਰਚਾ, ਜਿਹੜਾ ਕਿ ਛੱਬੀ ਤਰੀਕ ਦਾ ਦਿਨ ਮਿੱਥਿਆ ਗਿਆ, ਕੀ ਉਸ ਦਿਨ ਉਹਨਾਂ ਨੂੰ ਐਂਟਰ ਹੋਣ ਦਿੱਤਾ ਜਾਵੇਗਾ? ਜੇਕਰ ਨਹੀਂ ਹੋਣ ਦਿੱਤਾ ਜਾਂਦਾ ਤਾਂ ਕੀ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੋਹਾਲੀ ਦੇ ਕਿਸੇ ਟਿਕਾਣੇ ਤੇ ਮੋਰਚਾ ਲਾਉਣਗੀਆਂ, ਉੱਥੇ ਰੋਸ ਮੁਜ਼ਾਹਰਾ ਕਰਨਗੀਆਂ, ਰੋਸ ਪ੍ਰਗਟ ਕਰਨਗੀਆਂ, ਜਾਂ ਫਿਰ ਕੋਈ ਹੋਰ ਰਸਤਾ ਅਪਣਾਉਂਦੀਆਂ ਨੇ? ਕਿਉਂਕਿ ਬੀਤੇ ਦਿਨ ਹੋਈ ਪ੍ਰੈਸ ਕਾਨਫਰੰਸ ਵਿੱਚ ਕਿਸਾਨ ਭਵਨ ਤੋਂ ਐਲਾਨ ਕੀਤਾ ਗਿਆ ਕਿ ਜੇਕਰ ਸਾਨੂੰ ਰੋਕਿਆ ਜਾਂਦਾ ਹੈ, ਟੋਕਿਆ ਜਾਂਦਾ ਹੈ, ਤਾਂ ਫਿਰ ਸਾਡਾ ਇੱਕ ਮੌਕੇ ਤੇ ਬਣੀ ਜਿਹੜੀ ਕਮੇਟੀ ਹੈ, ਤਾਲਮੇਲ ਕਮੇਟੀ, ਉਹ ਫੈਸਲਾ ਲੈ ਸਕਦੀ, ਅਸੀਂ ਪੱਕੇ ਤੌਰ ਦੇ ਉੱਤੇ ਵੀ ਬੈਠ ਸਕਦੇ ਹਾਂ। ਫਿਲਹਾਲ ਕਾਲ ਇੱਕ ਦਿਨ ਦੇ ਪੈਦਲ ਮਾਰਚ ਕੱਢਣ ਦੀ ਕੀਤੀ ਗਈ ਹੈ ਕਿ ਜਿਹੜਾ ਵਿਧਾਨ ਸਭਾ ਵੱਲ ਮਾਰਚ ਕੱਢਿਆ ਜਾਣਾ ਹੈ, ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਉਹ ਮੁਜ਼ਾਹਰਾ ਹੋਵੇਗਾ, ਕਿਉਂਕਿ ਮੁੱਖ ਮੰਤਰੀ ਦੇ ਨਾਲ ਪਹਿਲਾਂ ਹੀ ਤਲਖੀ ਵੱਧ ਗਈ ਸੀ। ਦੂਜੇ ਪਾਸੇ ਕੇਂਦਰ ਸਰਕਾਰ ਦੇ ਨਾਲ ਮੰਗਾਂ ਮਨਾਉਣ ਦੇ ਲਈ ਕੇਂਦਰੀ ਮੰਤਰੀਆਂ ਨਾਲ ਅੱਜ ਦੀ ਬੈਠਕ ਮੁਕੱਰਰ ਹੋਈ ਹੋਈ ਹੈ। ਜਾਣਕਾਰੀ ਇਹ ਹੈ ਕਿ ਥੋੜੇ ਸਮੇਂ ਬਾਅਦ ਇਹ ਮੀਟਿੰਗ ਸ਼ੁਰੂ ਹੋ ਜਾਣੀ ਹੈ ਚੰਡੀਗੜ੍ਹ ਦੇ ਵਿੱਚ, ਤੇ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਦੇ ਮੰਤਰੀ ਮੰਤਰੀਆਂ ਦਾ ਜਿਹੜਾ ਵਫਦ ਆਉਣਾ ਹੈ, ਉਹਨਾਂ ਨਾਲ ਗੱਲਬਾਤ ਤੁਰੇਗੀ। ਪਰ ਗੱਲਬਾਤ ਤਾਂ ਉਦੋਂ ਹੀ ਸਿਰੇ ਲੱਗੇਗੀ ਜਦੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਬਾਰੇ ਕੋਈ ਗੱਲ ਡਿਸਕਸ ਹੋਵੇਗੀ। ਹਾਲਾਂਕਿ ਕੇਂਦਰ ਸਰਕਾਰ ਵੱਲੋਂ ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਵੀ ਸੰਕੇਤ ਨਹੀਂ ਦਿੱਤਾ ਗਿਆ ਜਿਸ ਤੋਂ ਇਹ ਲੱਗਦਾ ਹੋਵੇ ਕਿ ਕੇਂਦਰ ਸਰਕਾਰ ਜਲਦ ਹੀ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਸਕਦੀ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਅੱਜ ਦੀ ਇਸ ਬੈਠਕ ਦੇ ਉੱਤੇ ਨਜ਼ਰਾਂ ਸਭ ਦੀਆਂ ਬਣੀਆਂ ਰਹਿਣਗੀਆਂ ਕਿ ਆਖਰਕਾਰ ਸ਼ਾਮ ਨੂੰ ਕਿਤੇ ਇਹ ਸੁਰਖੀਆਂ ਤਾਂ ਨਹੀਂ ਪਹਿਲਾਂ ਦੇ ਵਾਂਗ ਚੱਲ ਜਾਣਗੀਆਂ ਕਿ ਬੇਸਿੱਟਾ ਰਹੀ ਕੇਂਦਰ ਸਰਕਾਰ ਦੇ ਮੰਤਰੀਆਂ ਦੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗ। ਇਹ ਇਸ ਤਰ੍ਹਾਂ ਦੀ ਸੁਰਖੀ ਨਾ ਬਣੇ, ਇਹੀ ਸਾਰੇ ਉਮੀਦ ਕਰਦੇ ਨੇ। ਪਰ ਆਖਰਕਾਰ ਗੱਲਬਾਤ ਦੇ ਵਿੱਚ ਹੀ ਨਿਬੇੜਾ ਹੋਣਾ ਕਿ ਮੰਗਾਂ ਕਿਹੜੀਆਂ ਮੰਨੀਆਂ ਗਈਆਂ ਤੇ ਕਿਹੜੀਆਂ ਛੱਡ ਦਿੱਤੀਆਂ ਗਈਆਂ। ਜਿਵੇਂ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।